ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰੋਬਰਟ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਤੁਹਾਨੂੰ ਝੋਟੀ ਦਿਖਾਵਾਂਗੇ। ਖੀਰੀ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਬਾਕੀ ਗਾਵਾਂ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਬਾਕੀ ਇਹ ਆ ਵੀ ਚਲੋ ਸਾਰੀਆਂ ਸੂਈਆਂ ਵਾਂ, ਆਪਣੇ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਜੀ, ਵਧੀਆ ਵਧੀਆ ਜੀ ਭਾਜੀ।
ਚਲੋ ਵਧੀਆ ਜੀ। ਦਾ ਵੇਖ ਗਿਆ ਮਾਲ ਉਦੋਂ ਨਾਲ ਫਿਰ?
ਹਾਂਜੀ ਜੀ, ਬੜਾ ਮਿਹਰ ਰਹੀ ਜੀ ਰੱਬ ਦੀ ਭਾਜੀ।
ਅੱਛਾ, ਆਏ ਫੋਨ ਫਾਨ ਪੂਰੇ ਫਿਰ?
ਹਾਂਜੀ। ਹਾਂਜੀ, ਫੋਨ ਬੜੇ ਆਏ ਵੀਰ ਭਰਾਵਾਂ ਦੇ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ।
ਨਾਂ ਰੋਬਰਟ ਜੀ, ਪਿੰਡ ਰਾਮਪੁਰ ਸੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ, ਅੱਜ ਹੈਗੀਆਂ ਆਪਣੇ ਕੋਲ ਤਿੰਨ ਗਾਵਾਂ ਹਨਾ, ਤੇ ਇੱਕ ਕੱਟੀ ਆ।
ਤਿੰਨ ਵੈੜਾਂ ਜੀ। ਹਾਂਜੀ।
ਚਲੋ ਪਹਿਲਾਂ ਗਾਵਾਂ ਵਿਖਾ ਦਈਏ।
ਹਾਂਜੀ ਹਾਂਜੀ। ਇਹ ਭਾਈ ਦੂਜਾ ਸੂਆ ਸੂਈ ਜੇ।
ਤਾਜੀ ਸੂਈ ਆ ਤੇ ਬਾਕੀ ਥਣ ਬੜਾ ਕਮਾਲ ਦਾ ਇਹਦੇ ਕੋਲ ਆ, ਦੇਖ ਸਕਦੇ ਗੁਲਾਬੀ ਰੰਗ ਦਾ ਥਣ ਆ ਤੇ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦਾ ਥਣ ਹੈ, ਠੰਡੀ ਧੀਰੀ ਆ।
ਹਾਂਜੀ।
ਤੇ ਆ ਬੱਚਾ ਕੀ ਆ ਗਿਆ ਇਹਦੇ ਮਗਰ?
ਬੱਚਾ ਜੇ ਭਾਜੀ।
ਠੀਕ ਆ, ਬੱਚਾ ਆ ਗਿਆ।
ਨਾੜੂ ਵਿਖਾ ਦਿਓ ਨਾਲ ਨਾੜੂ ਵੀ।
ਤੇ ਆ ਪਿੱਛੇ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ, ਚੰਗੀ ਤਿਆਰ ਹੋਈ ਥੱਲਿਓ ਤੇ ਨਾੜੂ ਤਰ੍ਹਾਂ ਬੱਚੇ ਦਾ ਨਾਲ ਹੀ ਆ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਇਹ?
ਇਹਨੂੰ ਪੰਜਾਂ ਪੰਜਵਾਂ ਦਿਨ ਜੋ ਅੱਜ ਭਾਜੀ।
ਅੱਛਾ, ਕਿੰਨਾ ਦੁੱਧ ਕਰ ਗਈ ਤਿਆਰ ਏ?
ਹਾਂਜੀ। ਹੁਣ ਇਹਦੇ ਕੋਲ ਗਿਆਰਾਂ ਕਿਲੋ ਪਰ ਦਸ ਕਿਲੋ ਦੀ ਪੂਰੀ ਗਰੰਟੀ ਹੋਊਗੀ।
ਅੱਛਾ, ਕਿੰਨਾ ਕਰੀ ਜਾਊਗੀ ਦੁੱਧ?
ਹਾਂਜੀ। ਦੁੱਧ ਚਵਾਈ ਜਾਊਗੀ ਤੇ ਚੌਦਾਂ ਪੰਦਰਾਂ ਕਿਲੋ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਜਰਸੀ ਕ੍ਰੋਸ ਵਾਲਾ ਹੀ ਆ। ਬਾਕੀ ਰੰਗ ਰੂਪ ਦੀ ਜਿਹੜੀ ਕਾਫੀ ਚੰਗੀ ਆ।
ਧਾਰਾਂ ਬਾਹਰ ਮਗਰਾ ਲਿਓ। ਧੋਪਾ ਬੱਚੇ ਦਾ ਬਗੈਰ ਤੇ।
ਬੱਚੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਕਰਦੀ, ਬੱਚੇ ਤੋਂ ਬਿਨਾਂ ਖਲੋਂਦੀ ਵੀ ਘੱਟ ਹੀ ਆ। ਆਹ ਦੇਖ ਸਕਦੇ ਇੱਕ ਰੰਗ ਰੂਪ ਦੀ ਚੰਗੀ ਆ।
ਧਾਰਾਂ ਧੁਰਾਂ ਵਿਖਾ ਦੇ। ਬੱਚਾ ਲਾ
ਆਹ ਵਿਖਾ ਦਿਓ ਧਾਰਾਂ ਮੜੀਆਂ।
ਬੱਚਾ ਲਾ ਲਾਂਗੇ। ਠੰਡੀ ਬੜੀ ਹੈ ਜੀ।
ਬਾਕੀ ਹੈਗੀ ਠੰਡੀ ਧੀਰੀ ਆ। ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਬਿਲਕੁਲ ਸਾਫ਼ ਹੈ।
ਚਾਰੇ ਥਣਾਂ ਦੀ ਬਿਲਕੁਲ ਸਾਫ਼ ਧਾਰ ਆ। ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਦੇ ਦਈਏ ਭਾਜੀ ਬਵੰਜਾ ਹਜ਼ਾਰ ਦੀ।
ਨਹੀਂ, ਬਵੰਜਾ ਤੇ ਜ਼ਿਆਦਾ ਹੋ ਜਾਣਾ ਜੀ।
ਦੋ ਛੱਡ ਦਈਏ।
ਕਿੰਨੇ ਚ ਆਪ ਕਰ ਦਿਓ, ਜੈਸ ਨੋ ਕਰ ਦਿਓ ਬਿਲਕੁਲ।
ਬਵੰਜਾ ਚੋਂ। ਦਸ ਨੂੰ ਛਿਆਲੀ ਹਜ਼ਾਰ ਦੇ ਦਈਏ।
ਹਾਂਜੀ, ਹੋਰ ਕਰ ਦਈਏ ਮਾਨ।
ਪੰਤਾਲੀ ਹਜ਼ਾਰ ਦੀ ਦੇ ਦਈਏ।
ਹੈਗੀ ਕੋਈ ਕਸਰ ਹੋਰ?
ਹਜ਼ਾਰ ਰੁਪਏ ਛੱਡ ਦਾਂਗੇ, ਚੁਤਾਲੀ ਹਜ਼ਾਰ ਦੀ।
ਛੋੜੀ ਝੋਣੀ ਸੌ ਦਾ ਨੋਟ ਜੀ।
ਠੀਕ ਆ,
ਹਾਂਜੀ।
ਦੁੱਧ ਫੋਨ ਦਿੰਦਾ ਨਹੀਂ।
ਠੀਕ ਹੈ। ਚੁਤਾਲੀ ਹਜ਼ਾਰ ਚ ਜਿਹੜੀ ਛੋਟ ਕਹਿੰਦੇ ਵੀ ਚਲੋ ਕਰ ਦਿਆਂਗੇ, ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਥੋੜਾ ਬਹੁਤਾ ਮਾਨ ਤਾਨ ਮੌਕੇ ਤੇ ਹੋ ਜਾਂਦਾ। ਤੇ ਹੁਣ ਹੌਲੇ ਭਾਅ ਆ ਗਈਆਂ ਗਾਵਾਂ ਆਪਣੇ ਕੋਲ ਦੋ, ਜਰਸੀ ਕ੍ਰੋਸ 'ਚ ਆ,
ਜਰਸੀ ਹੈ ਵੀ।
ਪਹਿਲਣ ਵੈੜ ਭਾਜੀ।
ਸੂਆ ਇਹਦਾ ਪਹਿਲਾ ਹੀ ਆ। ਕਿੰਨਾ ਜਿਹਦੇ ਕੋਲ ਦੁੱਧ?
ਦੁੱਧ ਨੂੰ ਕੋਲ ਭਾਜੀ ਨੌ ਹੋਊਗਾ, ਅੱਠ ਕਿਲੋ ਦੀ ਗਰੰਟੀ ਹੋਊਗੀ ਆਪਣੀ।
ਜਿਹੜਾ ਪੱਕਾ ਦੁੱਧ ਹੈਗਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਥਣ ਦੇ ਵੀ ਤੁਹਾਨੂੰ ਦਿਖਾਈਏ ਲਾਗੇ ਤੋਂ ਇੱਕ ਵਾਰੀ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ ਆਪਾਂ। ਤੋਰ ਦੋ ਫਿਰ ਇਹਨਾਂ ਨੂੰ। ਸੂਆ ਇਹਦਾ ਪਹਿਲਾ ਹੀ ਆ ਕਹਿੰਦੇ।
ਦੁੱਧੋਂ ਭਾਜੀ ਨੇ ਵੱਧ ਜਾਣਾ, ਰਾਤੀ ਸਾਰਾ ਮਾਲ ਲਿਆਂਦਾ ਭਾਜੀ।
ਠੀਕ ਹੈ ਜੀ।
ਪੂਰੀ ਭੁੱਖੇ ਘਰੋਂ ਭਾਜੀ ਆਈ ਏ।
ਘੱਟ ਸਾਂਭ ਵਾਲੇ ਘਰੋਂ ਕਹਿੰਦੇ ਵੀ ਆਈ ਹੈ।
ਆ ਵਿਖਾਇਓ ਇੱਧਰ।
ਆਹ ਦੇਖ ਸਕਦੇ ਜੀ, ਹੈਗੀ ਠੰਡੀ ਧੀਰੀ ਆ। ਚਲੋ ਲੈ ਜਾ ਫਿਰ।
ਵਾਧੂ ਦੋ ਕਿਲੋ ਦੁੱਧ ਹੋਰ ਜੀ।
ਠੀਕ ਆ। ਤੇ ਬਾਕੀ ਇਹ ਵੀ ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਤੇ ਨਾ ਕੋਈ ਗਰਮੀ ਦੀ ਪਰਵਾਹ। ਤੇ ਮੁੱਲ ਫਿਰ ਇਹਦਾ ਵੀਰ ਜੀ?
ਦੇ ਦਈਏ ਭਾਜੀ ਤੇਈ ਹਜ਼ਾਰ ਦੀ ਵੈੜ।
ਤੇਈ ਦੀ ਨਾ ਦਈਏ, ਕਰੀਏ ਕੋਈ ਮਾਨਤਾ ਨਾ।
ਤਿੰਨ ਛੱਡ ਦਈਏ ਭਾਜੀ।
ਕਰ ਦੋ ਛੋਟ ਦੋ ਹਜ਼ਾਰ ਹੋਰ, ਅਠਾਰਾਂ ਦੀ ਦੇ ਦਈਏ।
ਬਾਈ ਦੇ ਦਾਂਗੇ ਭਾਜੀ ਜੀ।
ਠੀਕ ਹੈ। ਤੇ ਹੁਣ ਇੱਕ ਆਹ ਜਰਸੀ ਆ ਗਈ ਜੀ।
ਹਾਂਜੀ, ਇਹਦੇ ਕੋਲ ਸੱਤ ਹੋਊਗਾ, ਪਰ ਛੇ ਕਿਲੋ ਦੀ ਆਪਣੀ ਗਰੰਟੀ ਹੋਊਗੀ ਦੁੱਧ ਦੀ।
ਠੀਕ ਹੈ। ਇਹ ਆ ਵੀ ਚਲੋ ਇਹ ਵੀ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ ਹਨਾ।
ਹਾਂਜੀ।
ਖੋਲੋ ਫਿਰ, ਤੋੜ ਦੋ। ਆਈ ਇਹ ਵੀ ਹਿਸਾਬ ਦੀ ਸਾਂਭਦੇ ਘਰੋਂ ਜਾਪਦੀ ਆ।
ਭੁੱਖੇ ਘਰੋਂ। ਹਾਂਜੀ ਹਾਂਜੀ।
ਜਾਤ ਵੇਖੋ ਜਾ,
ਸੇਵਾ ਕਰੋਗੇ ਭਾਜੀ, ਇਹ ਵੈੜ ਹੋਰ ਵੱਧ ਜਾਏਗੀ। ਗਾਂ ਦੇ ਟੀਕਾ ਭਰਾ ਪਰ ਚੈੱਕ ਪਾਸ ਦੀ ਭਾਜੀ ਇਹ।
ਜਾਤ ਨਸਲ ਵੇਖੋ ਕਿੰਨੀ ਹੈ।
ਚਲੋ ਕੋਈ ਨਹੀਂ, ਬਾਹਰ ਜਾ ਕੇ ਦਿਖਾ ਦਿੰਦੇ ਇੱਕ ਵਾਰੀ। ਇੱਕ ਮਿੰਟ, ਆਹ ਦੇਖ ਸਕਦੇ ਜੀ ਚਿਹਰਾ ਇਹਦਾ, ਤੇ ਹੈਗੀ ਆ ਵੀ ਠੰਡੀ ਧੀਰੀ ਆ। ਆਹ ਦੇਖ ਸਕਦੇ ਜੀ, ਸਾਫ਼ ਧਾਰ ਹੈ ਜਿਹੜੀ ਇਹਦੀ ਵੀ। ਇਹ ਆ ਵੀ ਚਲੋ ਕਿਸੇ ਵੀ ਦਿਨ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ। ਹੁਣ ਮਕਈਆਂ ਮਕੂਈਆਂ ਚੱਲਣ ਦੀਆਂ।
ਬਣੀ ਵੀ ਹੈਗੀ ਜੋ ਡੇਢ ਮਹੀਨੇ ਦੀ ਪਰ।
ਅੱਛਾ, ਬਣੀ ਵੀ ਆ ਪਰ ਚੈੱਕ ਪਾਸ ਨਹੀਂ ਆ।
ਹਾਂ, ਅਸੀਂ ਚੈੱਕ ਨਹੀਂ ਜੋ ਕਰਾਈ, ਰਾਤੀ ਲਿਆਏ ਬੜੀ ਨੇਰੇ।
ਤੇ ਇਹਦਾ ਫਿਰ ਮੁੱਲ
ਦੇ ਦਈਏ ਭਾਜੀ ਸਤਾਰਾਂ ਹਜ਼ਾਰ ਦੀ ਵੈੜ।
ਪੰਦਰਾਂ ਹੀ ਦੇ ਦਈਏ।
ਪੰਜ ਸੌ ਰੁਪਇਆ ਹੋਰ ਭਾਜੀ ਛੱਡ ਦਾਂਗੇ, ਸਾਢੇ ਚੌਦਾਂ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਕੋਈ ਹੋਰ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਭਾਜੀ ਇਹ 'ਚ।
ਚਲੋ ਕੋਈ ਫੋਨ, ਬਾਕੀ ਇੱਕ ਜੇ ਕੋਈ ਜੋੜਾ ਲੈ ਜਾਊਗਾ ਤੇ ਹੋਰ ਕਰ ਦੋਗੇ ਮਾਨਤਾ ਨਾ।
ਹਾਂਜੀ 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 ਕਰ ਦਾਂਗੇ ਲੈਸ ਭਾਜੀ।
ਤੇ ਇੱਕ ਕੱਟੀ ਰਹਿ ਗਈ, ਉਹ ਵੀ ਵਿਖਾ ਦਈਏ। ਆ ਕੱਟੀ ਖੀਰੀ ਜੇ?
ਨਹੀਂ, ਇਹ ਦੰਦ ਵੇਖੇ ਨਹੀਂ, ਮੈਂ ਤਾਂ ਚੌਂਕੀ ਹੋਣੀ ਜੀ।
ਅੱਛਾ, ਦੰਦ ਕਹਿੰਦੇ ਵੇਖੇ ਨਹੀਂ ਇਹਦੇ, ਚੈੱਕ ਨਹੀਂ ਕੀਤੇ ਪੂਰੇ। ਬਾਕੀ ਉਤਨਾ ਇਹ ਆ ਵੀ ਕੱਦ ਕਾਠੇ ਦਾ ਜਿਹੜਾ ਪੂਰਾ ਮੱਝਾਂ ਜਿੱਡਾ ਹੀ ਆ ਪੂਰਾ। ਤੇ ਇਹਦਾ ਕਿੰਨਾ ਫਿਰ ਰੱਖਣਾ ਮੁੱਲ?
ਇਹ ਦੇ ਦਈਏ ਭਾਈ ਛੱਤੀ ਹਜ਼ਾਰ ਦੀ ਝੋਟੀ।
ਕਰ ਦੋ ਕੋਈ ਮਾਨਤਾ ਨਾ।
ਦੋ ਛੱਡ ਦਈਏ,
ਜੈਸ ਨੋ ਕਰ ਦੋ ਆਪ ਹੀ।
ਤੇਤੀ ਹਜ਼ਾਰ ਦੀ ਭਾਈ ਦੇ ਦਾਂਗੇ ਝੋਟੀ।
ਬੱਤੀ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ। ਇਹ ਭਾਜੀ ਬੋਲੀ ਹਲੇ ਝੋਟੀ ਬੰਦੇ ਲੈ ਗਿਆ ਪੂਰੀ ਇਹ।
ਇਹ ਬਿਲਕੁਲ ਇਹ ਆ ਵੀ ਜਿਹੜਾ ਹੁਣ ਤਿਆਰ ਕਰਨ ਵਾਲਾ ਖੜੇ, ਛੇਤੀ ਬਣ ਜਾਣੀ ਆ ਹੁਣ ਇਹ, ਬਸ ਹੁਣ ਹੋਈ ਆ ਪੂਰੀ।
ਥੱਲੇ ਵਿਖਾ ਕੇ ਅੰਦਰੋਂ ਵਿਖਾ।
ਪਿਓਰ ਭਾਜੀ ਕਾਲੀ ਜੇ।
ਬਾਕੀ ਝੋਲੀ ਥੱਲੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਥੋੜਾ ਡਰਦੀ ਆ,
ਇਹਨੂੰ।
ਥੋੜਾ ਡਰਦੀ ਡਰਦੀ ਆ। ਆਹ ਦੇਖ ਸਕਦੇ ਜੀ। ਤੇ ਬਾਕੀ ਚਲੋ ਇਹ ਆ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।